ਆ ਦੇਖੋ ਲੋਕਾਂ ਦਾ ਹਾਲ ਪਿੰਡ ਦੇ ਸਰਕਾਰੀ ਸਕੂਲ ਦੀ ਛੱਤ ਦੇ ਉੱਪਰ ਹੀ ਲੁਕੋ ਕੇ ਰੱਖੀ ਸੀ 60 ਲੀਟਰ ਲਾਨ ਵੀਰਵਾਦ ਨੂੰ ਐਕਸਾਈਜ ਵਿਭਾਗ ਸਰਕਲ ਫਤੇਗਾ ਚੂੜੀਆਂ ਤੇ ਸਿਵਲ ਲਾਈਨ ਪੁਲਿਸ ਬਟਾਲਾ ਵੱਲੋਂ ਪਿੰਡ ਖਤੀਬ ਵਿੱਚ ਕੀਤੀ ਗਈ ਛਾਪੇਮਾਰੀ ਦੌਰਾਨ ਪਿੰਡ ਦੇ ਸਰਕਾਰੀ ਸਕੂਲ ਦੀ ਛੱਤੋਂ ਹੀ ਇੱਕ ਪਲਾਸਟਿਕ ਦੇ ਬੈਗ ਚੋਂ 60 ਲੀਟਰ ਲਾਨ ਬਰਾਮਦ ਹੋਈ ਹੈ ਐਕਸਾਈਜ ਦੀ ਟੀਮ ਨੇ ਪਿੰਡ ਖਤੀਬ ਤੋਂ ਹੀ ਝਾੜੀਆਂ ਦੇ ਵਿੱਚੋਂ ਪਲਾਸਟਿਕ ਬੈਗ ਚੋਂ 30 ਕਿਲੋ ਅਲਕੋਹਲ ਵੀ ਬਰਾਮਦ ਕੀਤੀ ਹੈ ਐਕਸਾਈਜ਼ ਇਨਸਪੈਕਟਰ ਫਤਿਹਗੜ ਜੂੜੀਆਂ ਸਰਕਲ ਵਿਜੇ ਕੁਮਾਰ ਨੇ ਦੱਸਿਆ ਕਿ 30 ਕਿਲੋ ਅਲਕੋਹਲ ਬਰਾਮਦ ਕਰਕੇ ਵੱਡੀ ਪ੍ਰਾਪਤੀ ਕੀਤੀ ਗਈ ਹੈ ਅਤੇ 60 ਲੀਟਰ ਲਾਜਾਇਸ਼ ਸ਼ਰਾਬ ਦਾ کاروبار ਵਿਅਕਤੀਆਂ ਨੇ ਪੁਲਿਸ ਦੀ ਨਜ਼ਰਾਂ ਤੋਂ ਬਚਾਉਣ ਲਈ ਸਰਕਾਰੀ ਸਕੂਲ ਦੀ ਛੱਤ ਉੱਪਰ ਰੱਖੀ ਸੀ ਉਨ੍ਹਾਂ ਦੱਸਿਆ ਕਿ ਬਰਾਮਦ ਲਾਣ ਤੇ ਅਲਕੋਹਲ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ ਮੇਰਾ ਨਾਮ ਵਿਜੇ ਕੁਮਾਰ ਐਕਸਾਈਜ਼ ਇਨਸਪੈਕਟਰ ਫਤਿਹਗੜ ਜੂੜੀਆਂ ਸਰਕਲ ਅੱਜ ਨੂੰ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਹੈ ਕਿ ਪਿੰਡ ਖਤੀਬ ਦੇ ਵਿੱਚ ਨਜਾਇਜ਼ ਅਲਕੋਹਲ ਮਿਲੀ ਹੈ ਤੇ ਲਾਣ ਮਿਲੀ ਹੈ ਜਿਦੇ ਅਸੀਂ ਜਾ ਕੇ ਮਤਲਬ ਰਿਕਵਰੀ ਕੀਤੀ ਹੈ ਲਾਨ ਦੀ ਜਿਹੜੀ ਸਰਕਾਰੀ ਪ੍ਰਾਇਮਰੀ ਸਕੂਲ ਦੀ ਛੱਤ ਤੋਂ ਮੇ ਸਾਨੂੰ 60 ਲੀਟਰ ਦੇ ਕਰੀਬ ਲਾਨ ਬਰਾਮਦ ਹੋਈ ਹੈ ਤੇ ਇੱਕ ਪਿੰਡ ਖਦੀਰ ਦੇ ਇੱਕ ਖਾਲੀ ਪਲਾਟ ਦੇ ਵਿੱਚ ਜਿੱਥੇ ਭੰਗ ਵਗੈਰਾ ਵੀ ਛਾੜੀ ਜੜੀ ਬੁੱਡੀਆਂ ਸੜੀ ਹੋਗੀਆਂ ਸੀਗੀਆਂ ਉੱਥੇ 20 ਕਿਲੋ 25 ਲੀਟਰ ਦਾ ਸਾਨੂੰ ਜਿਹੜਾ ਪਲਾਸਟਿਕ ਦਾ ਕੈਨ ਪ੍ਰਾਪਤ ਹੋਇਆ ਜਿਦੇ ਚ ਐਲਕੋਹਲ ਪਾਈ ਗਈ ਹੈ ਕੋਹਲ ਵੀ ਇੱਕ ਤੰਦੀ ਸ਼ਰਾਬ ਦਾ ਜਿਹੜਾ ਸਟਾਰਟਿੰਗ ਜਿਹੜਾ ਮਟੀਰੀਅਲ ਹੁੰਦਾ ਹੈ ਸਪਿਰਿਟ ਹੁੰਦੀ ਹੈ ਉਹ ਹੁੰਦੀ ਹੈ ਲੇਕਿਨ ਇਹਨੂੰ ਡਿਲੀਊਟ ਕਰਕੇ ਸ਼ਰਾਬ ਬਣਾਈ ਜਾਂਦੀ ਹੈ ਲੇਕਿਨ ਅਗਰ ਅਸੀਂ ਨੂੰ ਡਾਇਰੈਕਟ ਮੋਤ ਹੋ ਵੀ ਸਕਦੀ ਹੈ ਕਿਉਂਕਿ ਇਹਦੀ ਕੋਈ ਡਿਗਰੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ ਇਹ ਜਿਹੜੇ ਤੁਹਾਡੇ ਨਜਾਇਜ਼ ਬੰਦੇ ਆ ਪਿੰਡ ਦੇ ਜਿਹੜੇ ਨਜਾਇਜ਼ ਸ਼ਰਾਬ ਵੇਚਦੇ ਆ ਤੇ ਉਹਨਾਂ ਵੱਲੋਂ ਰੱਖੀ ਗਈ ਹੋਈ ਜੀ ਇਹਨਾਂ ਸ਼ਰਾਬ ਜਿਹੜੀ ਪਾਣੀ ਨਾਲ ਮਿਕਸ ਕਰਕੇ ਬੰਦੀ ਹੈ ਜੀ ਕੋਈ ਪੱਟੀ ਵਗੈਰਾ ਨਹੀਂ ਲਗਾਣੇ ਬੰਦੀ ਆ ਤਾਂ ਪਤਾ ਲੱਗਾ ਕਿੰਨਾ ਦੀ ਨਹੀਂ ਉਹ ਆਪਣੇ ਅਸੀਂ ਜਿਹੜਾ ਥਾਣਾ ਸਿਵਲ ਲਾਈਨ ਵਾਲੇ ਜਿਹਨਾਂ ਨੇ ਇਨਫਾਰਮ ਕਰ ਦਿੱਤਾ ਉਹ ਅੰਡਰ ਵੈਰੀਫਿਕੇਸ਼ਨ ਹੈ ਉਹ ਕਰਨਗੇ ਇਹੋ ਜਿਹੜੀ ਪ੍ਰਾਪਤੀਆਂ ਹੁੰਦੀਆਂ ਰਹਿੰਦੀਆਂ ਇੱਥੇ ਵੀ ਤੇ ਨਹੀਂ ਹੋਈ ਹੈ ਪਹਿਲੇ ਸਿਰੋਂ ਲੇਕਿਨ ਛੋਟੀ ਮੋਟੀ ਜਿਹੜੀ ਸ਼ਰਾਬ ਜਿਹੜੀ ਫੜੀ ਜਾਂਦੀ ਦੇਖ ਕਿਉਂਕਿ ਉਹਨਾਂ ਨੂੰ ਇਹ ਆ ਵੀ ਅਸੀਂ ਕੰਮ ਕਰਦੇ ਰਹੀਏ ਤੇ ਨਜਾਇਜ਼ ਜਿਹੜਾ ਸ਼ਰਾਬ ਵੇਚ ਕੇ ਜਿਹੜੇ ਬੰਦਿਆਂ ਨੂੰ ਗਲਤ ਤਰੀਕੇ ਨਾਲ ਜਿਹੜਾ ਸ਼ਰਾਬ ਵੇਚ ਕੇ ਜਿਹੜਾ ਆਪਣਾ ਕਮਾਈ ਕਰ ਸਕਦੇ ਹੋ ਲੋਕਾਂ ਦੀ ਸਦੈਗੀ ਰਹਿ ਇਹ ਇਨਫੋਰਮੇਸ਼ਨ ਮਿਲ ਗਈ ਐਨ ਸਾਈ ਅਕਸਾਈਜ਼ ਅਫੈਕਟਸ ਵੱਲੋਂ ਕਿ ਇੱਥੇ ਹੀ ਰੇਟ ਕਰਦੇ ਆ ਤੇ ਉਹ ਨਾਲ ਅਹੀ ਆਏ ਆ ਕਤੀਰ ਪਿੰਡ 'ਚ ਵੇਖਿਆ ਵਾ ਇੱਕ ਸਕੂਲ ਦੇ ਸਾਹਤ ਉੱਪਰ 60 ਲੀਟਰ ਲਾਂ ਦਾ ਕਹਿਣ ਪਿਆ ਹੋਇਆ ਵਾ ਇਹ ਇੱਕ ਪਲਾਟ ਐ ਇੱਥੇ ਖਾਲੀ ਜਗ੍ਹਾ ਕਤੀਰ ਪਿੰਡ 'ਚ ਹਾਂ ਭੰਗਰ ਵਿੱਚ ਜਿਹੜੀ ਬੁਟੀਆ ਤੇ ਪਈ ਹੋਇਆ ਇੱਕ ਕੈਨ ਆ ਜਿਹਦੇ ਵਿੱਚ 30 ਕਿਜੀ ਦੇ ਕਰੀਬ ਅਲਕੋਹਲ ਆ ਜਿੱਥੇ ਕਾਰਵਾਈ ਕੀਤੀ ਜਾ ਰਹੀ ਹੈ ਬੰਦਿਆਂ ਦਾ ਬੰਦਾ ਚੇਸ ਕਰਕੇ ਕਿਸੇ ਤੇ ਪਈ ਹੈ ਕਾਰਵਾਈ ਫੇਰ ਵੀ ਤਫਤੀਸ਼ ਕਰਕੇ ਇਹਨਾਂ ਨਾਮਜ਼ਦ ਕੀਤਾ ਜਾਏਗਾ ਬੰਦਿਆਂ ਨੂੰ ਇਹ ਜਿਹੜੀ ਅਲਕੋਹਲ ਹਾਂਜੀ ਇਹ ਜਿਹੜੀ ਅਲਕੋਹਲ ਹੈ ਇਹਨਾਂ ਬੰਦੇ ਜ਼ਿਆਦਾ ਡੋਜ਼ ਪੀ ਕੇ ਮਰ ਵੀ ਸਕਦੇ ਆ ਜੀ ਜ਼ਹਿਰੀਲੀ ਹੁੰਦੀ ਹੈ ਹਾਂਜੀ ਜ਼ਹਿਰੀਲੀ ਹੁੰਦੀ ਹੈ ਇਹ ਬੈਨ ਹੈ ਜੀ ਹਾਂਜੀ ਬੈਨ ਹੈ ਜੀ ਇੱਥੇ ਖਰਾਬ ਨੇ ਜਿਹੜੀ ਖਰਾਬ ਬਣਾ ਕੇ ਵੇਚ ਨਾਲ ਬੈਣੇ ਰਹੀ